ਕਿਆ ਮੈਟਰ ਹੈ ਜੀ ਅੱਜ ਇਹਦਾ?
ਸਾਡੇ ਜੋ ਸਿਆਲੂ ਦੀ ਘਟਨਾ ਹੋਈ ਹੈ, ਉਹ ਘਟਨਾ ਇਹ ਆ ਕਿ ਇੱਕ ਮੁਰੱਬਾਬੰਦੀ ਦੇ ਟਾਈਮ ਜਿਹੜਾ ਸਾਡੇ ਸ਼ਡਿਊਲ ਕਾਸਟਾਂ ਦਾ ਇੱਕ ਵਿੱਘਾ ਜ਼ਮੀਨ ਸ਼ਮਸ਼ਾਨ ਘਾਟ ਵਾਸਤੇ ਛੱਡਿਆ ਸੀ ਪੰਜਾਬ ਸਰਕਾਰ ਨੇ ਕਿ ਪੰਚਾਇਤੀ ਰਾਜ ਐਕਟ ਦੇ ਅਧੀਨ, ਉਹ ਜਿਹੜੀ ਜ਼ਮੀਨ ਅਲਾਟ ਹੋਈ ਸੀ ਵੀ ਇੱਥੇ ਸਾਡੇ ਲੋਕ ਆਪਣੇ ਬੱਚਿਆਂ ਨੂੰ ਦਫਨਾ ਸਕਦੇ ਆ ਕਿ ਉਹਨਾਂ ਦਾ ਸੰਸਕਾਰ ਕਰ ਸਕਦੇ ਆ। ਉਹ ਜਿਹੜਾ ਪ੍ਰਾਪਰਟੀ ਆ, ਉਸ ਨੂੰ ਦਬਾਉਣ ਦੀ ਜਿਹੜੀ ਹੁਣ ਮੌਜੂਦਾ ਉੱਥੇ ਦੀ ਪੰਚਾਇਤ ਬਣੀ ਆ, ਉਹਨਾਂ ਨੇ ਕੋਈ ਗਲਤ ਮਤਾ ਪਾ ਕੇ ਉਹਨੂੰ ਆਕੂਪਾਈ ਕਰਨ ਦੀ ਕੋਸ਼ਿਸ਼ ਕੀਤੀ ਅਤੇ ਸਾਡੇ ਜਿਹੜੇ ਬੰਦੇ ਆ, ਉਹਨਾਂ ਨੂੰ ਉਸ ਦੇ ਹੱਕਾਂ ਤੋਂ ਵਾਂਝੇ ਕਰਨ ਦੀ ਕੋਸ਼ਿਸ਼ ਕੀਤੀ। ਸਰਕਾਰ ਦਾ ਕੋਈ ਨਾ ਕੋਈ ਮਨਸਾ ਸੀ ਵੀ ਸ਼ਡਿਊਲ ਕਾਸਟ ਦਾ ਰਿਜ਼ਰਵ ਜਿਹੜਾ ਜ਼ਮੀਨ ਹੈ, ਉਹ ਅਲੱਗ ਰੱਖੀ ਜਾਵੇ। ਉਹ ਲੰਬੇ ਸਮੇਂ ਤੋਂ ਚੱਲ ਰਹੀ ਆ ਔਰ ਕਾਨੂੰਨੀ ਕਾਨੂੰਨ ਦੇ ਮੁਤਾਬਕ ਵੀ ਜਿਹੜੀ ਕੋਈ ਜ਼ਮੀਨ ਜਿਸ ਪਰਪਜ਼ ਵਾਸਤੇ ਮੁਰੱਬਾ ਬੰਦੀ ਦੇ ਸਮੇਂ ਤੋਂ ਕੱਟੀ ਹੋਈ ਆ, ਉਸੇ ਮਕਸਦ ਵਾਸਤੇ ਹੀ ਆਪਾਂ ਯੂਜ਼ ਕਰ ਸਕਦੇ ਹਾਂ, ਕਿਸੇ ਹੋਰ ਮਕਸਦ ਵਾਸਤੇ ਨਹੀਂ ਯੂਜ਼ ਕਰ ਸਕਦੇ। ਜੇ ਕੋਈ ਯੂਜ਼ ਕਰਨਾ ਹੈ, ਉਹ ਯੂਜ਼ ਕਰਨ ਵਾਸਤੇ ਡਾਇਰੈਕਟਰ ਪੰਚਾਇਤ ਦੀ ਪ੍ਰਵਾਨਗੀ ਜ਼ਰੂਰੀ ਆ। ਬਿਨਾਂ ਪ੍ਰਵਾਨਗੀ ਤੋਂ ਇੱਕ ਪੰਚਾਇਤ ਦੇ, ਮੈਂ ਸਮਝਦਾ ਹਾਂ, ਜਿਹੜੇ ਬੰਦੇ ਇਹ ਹਰਕਤਬਾਜ਼ੀ ਕਰ ਰਹੇ ਆ, ਉਹਨਾਂ ਨੇ ਬੱਚਿਆਂ ਦੇ ਪਿੰਜਰ ਖੇਡ ਤੇ ਉੱਥੇ ਅਸੀਂ ਜਾ ਕੇ ਮੌਕਾ ਦੇਖਿਆ ਵੀ ਸਾਰਾ ਮੜੀਆਂ ਜਿਤਨੀ ਹੈ, ਉਹ ਸਾਰੀਆਂ ਪੱਟਦੀਆਂ, ਦਰਖਤ ਕੱਟ ਤੇ ਦਰਖਤ ਪੱਟ ਤੇ ਬੱਚਿਆਂ ਦੇ ਪਿੰਜਰ ਪੱਟ ਤੇ। ਇਹ ਸਾਡੀਆਂ ਜਿਹੜੀ ਭਾਵਨਾਵਾਂ ਦੇ ਖਿਲਾਫ ਹੈ। ਹਿੰਦੂ ਰੀਤੀ ਰਿਵਾਜਾਂ ਦੇ ਮੁਤਾਬਕ ਅਤੇ ਕਾਨੂੰਨ ਮੁਤਾਬਕ ਇਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਅਤੇ ਪੰਚਾਇਤ ਦੇ ਖਿਲਾਫ ਇਹ ਇੱਕ, ਮੈਂ ਸਮਝਦਾ, ਪੈਨਲ ਇੰਡੀਅਨ ਪੈਨਲ ਕੋਡ ਦੇ ਤਹਿਤ ਵੀ ਸਜ਼ਾ ਬਣਦੀ ਆ। ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਅਧੀਨ ਕੇਸ ਦਰਜ ਹੋਣਾ ਚਾਹੀਦਾ। ਜਿਹੜੀ ਮੌਜੂਦਾ ਪੰਚਾਇਤ ਹੈ, ਮੈਂ ਸਮਝਦਾ ਹਾਂ ਪੰਜਾਬ ਸਰਕਾਰ ਇਹ ਜਿਹੜੀਆਂ ਐਸੇ ਜਿਹੜੇ ਬੰਦੇ ਆ, ਪੰਜਾਬ ਸਰਕਾਰ ਦੀ ਸਹਿ ਤੇ ਸ਼ਡਿਊਲ ਕਾਸਟਾਂ ਨੂੰ ਜਾਂ ਸਾਡੇ ਗਰੀਬ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਕਰ ਰਹੇ ਆ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ, ਸਾਡੀ ਹਲਕਾ ਘਨੌਰ ਜ਼ਿਲ੍ਹੇ ਪਟਿਆਲੇ ਦੀ ਸਾਰੀ ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਸਖਤ ਨਿਖੇਧੀ ਕਰਦੀ ਹੈ ਅਤੇ ਪਿੰਡ ਵਾਸੀਆਂ ਦੇ ਨਾਲ ਖੜੀ ਹੈ। ਪਿੰਡ ਵਾਸੀਆਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਵੱਡੇ ਪੈਮਾਨੇ ਤੇ ਅੰਦੋਲਨ ਚਲਾਵਾਂਗੇ, ਜੇ ਸਰਕਾਰ ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ। ਨੰਬਰ ਦੋ, ਅਸੀਂ ਰਾਤ ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੂੰ ਮਿਲੇ ਸੀ। ਉਹਨਾਂ ਨੇ ਭਰੋਸਾ ਦਵਾਇਆ ਕਿ ਬੀਡੀਓ ਸਾਹਿਬ ਦੀ ਡਿਊਟੀ ਲਾਈ ਆ ਵੀ ਉਹ ਉੱਥੇ ਜਾ ਕੇ ਇਹ ਸਾਰੀ ਕਾਰਵਾਈ ਨੂੰ ਰੋਕੇ, ਜੋ ਪੰਚਾਇਤ ਗਲਤ ਕੰਮ ਕਰ ਰਹੀ ਹੈ। ਉਹ ਕਾਰਵਾਈ ਰੁਕ ਗਈ ਹੈ, ਪਰ ਪੰਜਾਬ ਪੁਲਿਸ ਅਜੇ ਵੀ ਆਪਣਾ ਗੁੰਡਾਗਰਦੀ ਦਾ ਨਾਚ ਕਰ ਰਹੀ ਆ, ਸਾਡੇ ਲੋਕਾਂ ਨੂੰ ਧਮਕਾ ਰਹੀ ਆ ਅਤੇ ਕਹਿੰਦੀ ਆ ਕਿ ਅਸੀਂ ਤੁਹਾਡੇ ਖਿਲਾਫ ਕੇਸ ਦਰਜ ਕਰਾਂਗੇ। ਥਾਣਾ ਘਨੌਰ ਜ਼ਿਆਦਾ ਦੂਰ ਨਹੀਂ ਹੈ।
ਉਹ ਬਹੁਤ, ਮੈਂ ਸਮਝਦਾ ਹਾਂ, ਇੱਕ ਕਰਪਟ ਥਾਣਾ ਹੈ। ਪੂਰੇ ਪੂਰੀ ਬਦਅਮਨੀ ਫੈਲ ਰਹੀ ਆ, ਗਰੀਬ ਆਦਮੀ ਦੀ ਕੋਈ ਸੁਣਦਾ ਨਹੀਂ ਹੈ ਔਰ ਪੁਲਿਸ ਦੇ ਪੰਜਾਬ ਦੇ ਵਿੱਚ ਪੁਲਿਸ ਰਾਜ, ਗੁੰਡਾ ਰਾਜ ਹੈ। ਇਸ ਕਰਕੇ ਮੁੱਖ ਮੰਤਰੀ ਪੰਜਾਬ ਨੂੰ ਮੇਰੀ ਬੇਨਤੀ ਆ, ਸਾਡੇ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਗੁੰਡਿਆਂ ਨੂੰ, ਇਹ ਪੰਜਾਬ ਪੁਲਿਸ ਦੇ ਜਿਹੜੇ ਗੁੰਡੇ ਆ, ਇਹਨਾਂ ਨੂੰ ਹੱਥ ਪਾਇਆ ਜਾਵੇ, ਇਹਨਾਂ ਨੂੰ ਰੋਕਿਆ ਜਾਵੇ। ਪਹਿਲਾਂ ਫੌਜੀਆਂ ਦੇ ਨਾਲ ਗਲਤ ਕੰਮ ਹੋਇਆ, ਇਵੇਂ ਗਰੀਬਾਂ ਨੂੰ ਕੁੱਟ ਰਹੇ ਆ, ਨਸ਼ੇ ਵੱਧ ਦੇ ਵੱਧ ਕਰਾ ਰਹੇ ਆ, ਨਸ਼ੇ ਖੁਦ ਵੇਚ ਰਹੇ ਆ, ਗਰੀਬਾਂ ਨੂੰ ਬਿਨਾਂ ਵਜ੍ਹਾ ਦੇ ਜੇਲ੍ਹਾਂ 'ਚ ਡੱਕ ਰਹੇ ਆ। ਇਸ ਤਰ੍ਹਾਂ ਕਿ ਜਿਹੜੀ ਸਾਰੀ ਪੰਜਾਬ ਕੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਫੇਲ ਹੋ ਚੁੱਕੀ ਆ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ, ਮਾਨਯੋਗ ਐਸਐਸਪੀ ਪਟਿਆਲਾ ਨੂੰ ਵੀ ਬੇਨਤੀ ਕਰਦਾ ਕਿ ਥਾਣੇ ਘਨੌਰ ਦੀ ਜਿਹੜੀ ਪੁਲਿਸ ਹੈ, ਉਹਨੂੰ ਨੱਥ ਪਾਈ ਜਾਵੇ। ਇਹ ਬਾਰ-ਬਾਰ ਸਾਡੇ ਬੰਦਿਆਂ ਨੂੰ ਜਿਹੜੀ ਪਰੇਸ਼ਾਨ ਕਰ ਰਹੀ ਹੈ, ਗਰੀਬਾਂ ਨੂੰ, ਅਸੀਂ ਇਸ ਦੀ ਸਖਤ ਨਿਖੇਧੀ ਕਰਦੇ ਹਾਂ ਅਤੇ ਪ੍ਰਸ਼ਾਸਨ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਐਸੇ ਸਮਾਜ ਵਿਰੋਧੀ ਅਨਸਰਾਂ ਨੂੰ ਰੋਕਿਆ ਜਾਵੇ, ਤਾਂ ਜੋ ਕਿ ਸਮਾਜ ਵਿੱਚ ਲੋਕ ਸ਼ਾਂਤੀ ਨਾਲ ਰਹਿ ਸਕਣ। ਇਹੀ ਸਾਡੀ ਅਪੀਲ ਹੈ ਸਾਰੇ ਸਮਾਜ ਦੇ ਲੋਕਾਂ ਨੂੰ, ਲੋਕ ਝਗੜਾ ਨਾ ਕਰਨ, ਲੇਕਿਨ ਝਗੜਾ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਆ ਕੁਝ ਆਪ ਪਾਰਟੀ ਦੇ ਨੁਮਾਇੰਦੇ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਨੇ ਕੋਈ ਝਗੜਾ ਨਹੀਂ ਕਰਨਾ, ਬਲਕਿ ਐਡਮਿਨਿਸਟ੍ਰੇਸ਼ਨ ਨੂੰ ਭਰੋਸੇ ਦੇ ਵਿੱਚ ਲੈ ਕੇ ਸ਼ਾਂਤਮਈ ਤਰੀਕੇ ਦੇ ਨਾਲ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਵਿੱਚ ਰਹਿ ਕੇ, ਦਾਇਰੇ ਵਿੱਚ ਰਹਿ ਕੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਅ, ਸਮਾਜ ਦੀ ਹਰ ਪਿੱਠ ਤੇ ਖੜੇ ਹਾਂ ਅਸੀਂ।